ਫਾਂਸੀ ਦੋ, ਮੈਨੂੰ ਨਹੀਂ ਪਤਾ।
Hoshiarpur ਦੇ ਪਿੰਡ ਭਾਗੋਵਾਲ ਦਾ ਰਹਿਣ ਵਾਲਾ ਵਿਅਕਤੀ ਜੋ ਕਿ ਟਰਾਂਸਫਾਰਮ ਤੇ ਚੜ੍ਹ ਕੇ ਬਿਜਲੀ ਠੀਕ ਕਰਦਾ ਸੀ ਤਾਂ ਉਸ ਨੂੰ ਕਰੰਟ ਲੱਗਣ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤੁਸੀਂ ਦੇਖ ਰਹੇ ਹੋ jan punjabi news ਦੀ ਵਿਸ਼ੇਸ਼ ਰਿਪੋਰਟ।
ਐ ਕਹਿੰਦਾ, ਮੈਂ ਕਹਿ ਦਿੰਦੀ ਤੁਸੀਂ ਨਾ ਕੁਝ ਕਿਹਾ ਕਰੋ, ਉਹਨਾਂ ਨੇ ਜਿੱਦਬਾਜ਼ੀ ਨਾ ਕੱਢਣੀ। ਅੱਜ ਉਹਨਾਂ ਨੇ ਜਿੱਦ ਕੱਢੀ, ਲਾਈਨ ਤੇ ਚੜਾ ਕੇ ਚੱਲਦੀ ਤੇ 11 ਕੇਵੀ ਦਾ ਕੰਮ ਵੀ ਬੰਦ ਸੀਗਾ, ਉਹਨਾਂ ਨੇ ਤਾਣ ਕੇ ਚੜਾਇਆ ਉਹਨੂੰ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਾਨੂੰ ਸਾਡੀ ਬਣਦੀ ਕਾਰਵਾਈ ਕਰਨੀ ਚਾਹੀਦੀ, ਉਹਨਾਂ ਨੂੰ ਜੇਲ੍ਹ ਦੀ ਜੇਲ੍ਹ ਕਰੋ, ਚਾਹੇ ਫਾਂਸੀ ਦਿਓ, ਮੈਨੂੰ ਨਹੀਂ ਪਤਾ। ਬਹੁਤ ਮਾਵਾਂ ਦੇ ਪੁੱਤ ਲਏ ਇਹਨਾਂ ਨੇ, ਬਹੁਤ ਮਾਵਾਂ ਦੇ।
ਤੁਹਾਡਾ ਬੇਟਾ ਜੀ ਮਨਿੰਦਰ?
ਹਾਏ ਮੇਰਾ ਪੁੱਤ ਸੀ।
ਮੈਂ ਭਾਜੀ, ਮੇਰਾ ਨਾਮ ਅਮਰਜੀਤ ਸਿੰਘ ਸ਼ੋਕਾ, ਪਿੰਡ ਭਾਗੋਵਾਲ ਤੋਂ ਸਰਪੰਚ ਆ।
ਅੱਛਾ ਜੀ, ਇੱਕ ਕਰੰਟ ਬੰਦੇ ਦੀ ਡੈਥ ਹੋਈ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਮਾਮਲਾ?
ਇਹ ਮੇਰਾ ਭਤੀਜਾ ਹੈ ਜੀ ਇਹ।
ਅੱਛਾ ਜੀ।
ਇਹ ਪ੍ਰਾਈਵੇਟ ਇੱਥੇ ਨਾ ਕਿਸੇ ਠੇਕੇਦਾਰਾਂ ਨਾਲ ਲੱਗੇ ਹੋ, ਜਦੋਂ ਆਮ ਤੌਰ ਤੇ punjab sarkar ਨੇ ਠੇਕੇ ਤੇ ਬੰਦੇ ਰੱਖੇ ਹੋ ਨਾ ਜੀ, ਉਹਨਾਂ ਨਾਲ ਲੱਗਾ ਸੀ ਇਹ। ਇਹ ਸਵੇਰੇ ਤਕਰੀਬਨ ਲਗਭਗ 9 ਵਜੇ ਦੇ ਕਰੀਬ ਕਹਿੰਦੇ ਠੇਕੇ ਨਾਲ ਕੋਈ ਸਰਕਾਰੀ ਜੇਈ ਸਾਹਿਬ ਸੀਗੇ ਤੇ ਇੱਕ ਤਾਂ ਹੋਰ ਸਰਕਾਰੀ ਮੁਲਾਜ਼ਮ ਕਿ ਇਹਨੂੰ ਨਾ ਖੰਭੇ ਤੇ ਚਾੜ੍ਹ ਦਿੱਤਾ ਉਹਨਾਂ ਨੇ, ਜਿਹੜਾ ਕਿ ਉਹ ਐਕਸੀਅਨ ਸਾਹਿਬ ਦਾ ਨਾ ਕੋਠੀ ਆ, ਉਹਦੇ ਮੂਹਰੇ ਟਰਾਂਸਫਾਰਮ ਆ ਜਿਹੜੇ ਬਿਜਲੀ ਬੋਰਡ 'ਚ ਅਸਲੇ ਮੌਜੂਦਾ ਆ, ਉੱਥੇ ਇਹਨੂੰ ਚੜ੍ਹ ਕੇ ਇਹਨੂੰ ਨਾ ਜੀ ਕਹਿੰਦੇ ਕਰੰਟ ਲੱਗ ਗਿਆ ਜੀ ਸਾਨੂੰ ਕਹਿੰਦੇ। ਤੇ ਜਿਹੜਾ ਜੇਈ ਆ ਇਸ ਵੇਲੇ ਉਹ ਸਾਨੂੰ ਕਹਿੰਦਾ ਵੀ ਇਹ ਡਿੱਗ ਪਿਆ। ਸਾਡੇ ਉਹ ਦੇਖਣੇ ਚ ਆਇਆ ਕਿ ਉਹ ਸਿਰਫ 4-5 ਫੁੱਟ ਉੱਚਾ ਆ ਜਿੱਥੇ ਕਿ ਟਰਾਂਸਫਾਰਮ ਸਾਰਾ।
ਇਹ ਘਟਨਾ ਕਿੱਥੇ ਦੀ ਹੈ ਜੀ ਇਹ?
ਘਟਨਾ Hoshiarpur ਦੀ ਆ, ਦਸ਼ਮੇਸ਼ ਨਗਰ ਮਹੱਲੇ ਦੀ ਆ ਇਹ।
Hoshiarpur ਕਿੱਥੇ? ਅੱਛਾ ਜੀ।
ਹਾਂਜੀ, ਉਹ ਤੋਂ ਡੈੱਡ ਬੋਡੀ ਤੋਂ ਨਾ ਸਾਫ਼ ਜ਼ਾਹਰ ਹੋ ਰਿਹਾ ਇਸ ਵੇਲੇ ਕਿ ਉਹਦਾ ਪਜਾਮਾ ਜਲਿਆ ਆ ਤੇ ਉਹਦੇ ਦਾਗ ਵੀ ਆ ਕਰੰਟ ਦਾ ਉਹਦੇ ਲੱਤ ਤੇ।
ਅੱਛਾ ਜੀ, ਤੇ ਮੁਲਾਜ਼ਮ ਕੀ ਕਹਿ ਰਹੇ ਬਿਜਲੀ ਬੋਰਡ ਦੇ ਜੀ?
ਤੇ ਮੁਲਾਜ਼ਮ ਬਿਜਲੀ ਬੋਰਡ ਦੇ ਇਹ ਕਹਿ ਰਹੇ, ਕਹਿੰਦੇ ਨਹੀਂ ਡਿੱਗਿਆ ਇਹ ਕਹਿੰਦੇ। ਤਾਂ ਬਾਅਦ ਚ ਅਸੀਂ ਜਿੱਲੇ ਹੁਣ ਉਹਨਾਂ ਨੂੰ ਪੁੱਛਿਆ ਤੇ ਕਦੀ ਉਹ ਕਹਿੰਦੇ ਡਿੱਗਿਆ, ਕਦੀ ਕਹਿੰਦੇ ਪਿੱਛੋਂ ਚੜੜ ਚੜੜ ਦੀ ਆਵਾਜ਼ ਆਈ ਆ ਇਹ। ਕਿਉਂਕਿ ਬੰਦਾ ਤਾਂ ਇਹਨਾਂ ਨੂੰ ਚਾਹੀਦਾ ਤਕਰੀਬਨ, ਗੱਲ ਸੁਣੋ ਇੱਧਰ ਮੇਰੀ, ਤੇ ਸਾਡਾ ਬੰਦਾ ਗਿਆ, ਇਹਨਾਂ ਦਾ ਥੋੜ੍ਹਾ ਗਿਆ। ਇਹ ਤਕਰੀਬਨ ਇੱਕ ਹਾਦਸਾ ਨਹੀਂ, ਜਿੰਨੇ ਕਿ ਪੰਜਾਬ ਵਿੱਚ ਬਹੁਤ ਜ਼ਿਆਦਾ ਪ੍ਰਾਈਵੇਟ ਬੰਦੇ ਆ। ਮੇਰੇ ਨੇੜੇ ਹੁਣ ਮਹਿੰਗੋਰ ਵਾਲੇ ਇੱਕ ਹਾਦਸਾ ਹੋ ਕੇ ਹਟਿਆ, ਜਿਹਦਾ ਕਿ ਹੱਥ ਕੱਟਿਆ ਗਿਆ, ਉਹਦੇ ਪੈਰ ਵੀ ਕੱਟੇ ਗਏ ਤਕਰੀਬਨ ਦੋਨੇ। ਬਸੀ ਹਾਦਸਾ ਹੋ ਗਿਆ, ਅੱਜ ਸਾਡੇ ਨਾਲ ਇਹ ਹਾਦਸਾ ਹੋ ਗਿਆ। ਇਹ ਕਿੰਨੀ ਕੁ ਵਾਰੀ ਝੂਠ ਬੋਲੀ ਜਾਣਗੇ ਮੁਲਾਜ਼ਮ ਇਹ ਜਿਹੜੇ ਆ, ਕਿਉਂਕਿ ਕਿੱਲ ਤਾਂ ਸਾਡਾ ਗਿਆ, ਇਹਨਾਂ ਦਾ ਥੋੜ੍ਹਾ ਕੁਛ ਗਿਆ। ਇਹ ਇਸ ਵੇਲੇ ਸਾਰੇ ਆਪਣਾ ਬਚਾਅ ਕਰਦੇ ਆ, ਇਹ ਜਿੰਨੇ ਵੀ ਮਹਿਕਮੇ ਵਾਲੇ ਆ।
ਤੇ ਉਹਦੇ ਵਿੱਚ ਸਾਨੂੰ ਤਾਂ ਇਨਸਾਫ ਚਾਹੀਦਾ ਭਾਜੀ। ਅਸੀਂ ਤਾਂ ਇਹ ਕਹਿੰਦੇ ਵੀ ਇੱਕ ਜੇਈ ਸਾਹਿਬ ਨੂੰ ਪਹਿਲਾਂ ਕੀ ਲਾਈਨ ਸ਼ਾਰਟ ਕਰ ਲੈਣੀ ਚਾਹੀਦੀ, ਜੇ ਉਹ 'ਚ ਪਤਾ ਸੀ ਕਰੰਟ ਆਇਆ ਤਾਂ।
ਮੀਂਹ ਦੇ ਵਿੱਚ ਚੜ੍ਹਨਾ ਕਿੰਨਾ ਐਮਰਜੈਂਸੀ ਸੀਗੀ, ਇਹ ਤੁਸੀਂ ਦੱਸੋ ਜਰਾ।
ਉਹ ਭਾਜੀ ਐਮਰਜੈਂਸੀ ਤਾਂ ਨਹੀਂ, ਆਪ ਹੀ ਐਕਸੀ ਸਾਹਿਬ ਦੀ ਕੋਠੀ ਆ, ਉਹਦੇ ਮੂਹਰੇ ਟਰਾਂਸਫਾਰਮ ਆ। ਉਹ ਐਕਸੀ ਸਾਹਿਬ ਦਾ ਮੁੰਡਾ ਥੋੜ੍ਹਾ ਗਿਆ, ਮੁੰਡਾ ਸਾਡਾ ਗਿਆ ਭਤੀਜਾ, ਇਹਨਾਂ ਦਾ ਕੁਝ ਨਹੀਂ ਗਿਆ ਇਹਨਾਂ ਦਾ। ਇਹ ਤਾਂ ਇਸ ਵੇਲੇ ਸਾਹਿਬ ਆਪਣੇ ਦਫ਼ਤਰਾਂ 'ਚ ਮੌਜਾਂ ਮਾਣਦੇ ਆ, ਜਿਨ੍ਹਾਂ ਦਾ ਗਿਆ ਉਹ ਦਫ਼ਤਰ ਇੱਥੇ ਜਿਹੜੇ hospital ਦੇ ਮਾਰ ਰਹੇ ਆ ਇਸ ਵੇਲੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਅਸੀਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਜਿਹੜੇ ਇਹ ਜੇਈ ਆ, ਜਿਹੜਾ ਵੀ ਕਿਹਦੀ ਅਣਗਹਿਲੀ ਹੋਈ ਆ ਉਹਦੇ ਖਿਲਾਫ ਨਾ ਅਣਗਹਿਲੀ ਦਾ ਪਰਚਾ ਦਰਜ ਕਰਾਉਣਾ ਅਸੀਂ ਤਾਂ ਜੀ। ਇਹ ਤੋਂ ਅਸੀਂ ਪਰਚਾ ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕੱਲ੍ਹ ਹੋਰ ਵੀ ਹਾਦਸਾ ਹੋ ਸਕਦਾ, ਕਿਉਂਕਿ ਆਹ ਸਾਡੇ ਪੰਜਾਬ ਪ੍ਰਧਾਨ ਵੀ ਸਾਡੇ hoshiarpur ਦੇ ਆਏ ਆ ਇਹ।
ਠੀਕ ਹੈ।
ਚਾਹੀਦਾ ਘਰਦਿਆਂ ਨੂੰ ਤਾਂ ਜੋ ਸਾਰਾ ਕੁਝ ਕੰਪਲੀਟ ਹੋ ਸਕੇ।
ਹਾਂਜੀ ਸਰ,
ਇੱਦਾਂ ਦਾ ਕੁਝ ਹੋਣਾ, ਇੱਦਾਂ ਦਾ ਤੀਜੇ ਦਿਨ ਕੋਈ ਮਰਦਾ ਰਹੂਗਾ।
ਕੀ ਮੰਗ ਕਰਦੇ ਆ ਤੁਸੀਂ ਸਰਕਾਰ?
ਠੀਕ ਹੈ ਜੀ, ਜੇ ਤੀਜੇ ਦਿਨ ਕੋਈ ਮਰਦਾ ਰਹੂਗਾ, ਅਗਲਾ
ਠੀਕ ਹੈ ਜੀ।
ਭਈ ਇਹਦਾ 1.5 ਸਾਲ
ਕਹੀ ਜਾਂਦਾ ਸੱਟ ਲੱਗ ਕੇ ਡਿੱਗਿਆ, ਜਦ ਕਿ ਸੱਟ ਲੱਗੀ ਹੋਵੇ ਬੰਦੇ ਮੂੰਹ ਤੇ ਸੱਟ ਲੱਗੂ, ਪਿੱਛੇ ਸੱਟ ਲੱਗੂ, ਕਿਤੇ ਤਾਂ ਸੱਟ ਲੱਗੀ ਹੋਊਗੀ।
ਅੱਛਾ ਜੀ,
ਬੰਦਾ ਗਿਆ, ਹੁਣ ਜੋ ਮਰਜ਼ੀ ਝੂਠ ਬੋਲੀ ਜਾਣ ਇਹ।
1.5 ਸਾਲ ਫਾਦਰ ਸਾਹਿਬ ਦੇ, ਅੱਜ ਤੋਂ 2-3 ਸਾਲ ਪਹਿਲਾਂ ਉਹਦੀ ਡੈਥ ਹੋ ਗਈ ਸੀ ਫਾਦਰ ਸਾਹਿਬ ਦੀ, ਸਾਡੇ ਭਰਾ ਦੀ ਸਾਡੀ ਪਹਿਲਾਂ ਡੈਥ ਹੋ ਗਈ ਸੀਗੀ। ਇਹ ਤਾਂ ਇਸ ਵੇਲੇ ਆਪਣਾ ਪੱਲਾ ਝਾੜੀ ਜਾਂਦੇ ਆ ਨਾ ਜੀ, ਇਹ ਪਤਾ ਤਾਂ ਸਾਰੇ ਦੁਨੀਆ ਨੂੰ ਲੱਗਦਾ ਜਿਸ ਵੇਲੇ ਜਿਨ੍ਹਾਂ ਦੇ ਚੱਲ ਜਾਂਦਾ ਆ।
ਠੀਕ
ਕੋਈ ਝੂਠ ਬੋਲ ਕੇ ਤਾਂ ਕੁਝ ਮਿਲਣਾ ਨਹੀਂਗਾ, ਕਿਉਂ ਜੇ ਮੀਂਹ ਦੇ ਵਿੱਚ ਕੋਈ ਸੇਫਟੀ ਤਾਂ ਹੋਣੀ ਚਾਹੀਦੀ ਨਾ ਬੰਦੇ ਦੇ ਕੋਲ, ਕੋਈ ਗਲਵਜ਼ ਹੋਣੇ ਚਾਹੀਦੇ ਉਹਦੇ ਹੱਥਾਂ 'ਚ ਪਾਉਣੇ ਨੂੰ।
ਠੀਕ ਹੈ ਜੀ।
ਕਿਉਂਕਿ ਥੋੜ੍ਹਾ ਜਿਹਾ
ਮੌਕੇ ਤੇ ਮੌਜੂਦ ਸੀਗੇ, ਕੀ ਸੀਗਾ ਸਰ, ਕਿੱਦਾਂ ਹੋਇਆ?
ਸਰ ਇੱਦਾਂ ਜੀ, ਟਰਾਂਸਫਾਰਮ ਦਾ ਫਿਊਜ਼ ਉੜਿਆ ਸੀਗਾ ਅਤੇ ਟਰਾਂਸਫਾਰਮ ਦਾ ਫਿਊਜ਼ ਲਾਉਣ ਕਰਕੇ ਪਹਿਲਾਂ ਤਾਂ ਮੈਂ ਇਹਨੂੰ ਕਿਹਾ, ਮਨਿੰਦਰ ਮੈਂ ਤੈਨੂੰ ਇੱਦਾਂ ਕਰਦਾ, ਮੈਂ ਤੈਨੂੰ ਪੌੜੀ ਲਿਆ ਕੇ ਦਿੰਦਾ, ਫਿਰ ਆਪਾਂ ਲਾ ਦਿੰਦਾ, ਮੈਂ ਚੜ੍ਹ ਕੇ ਲਾ ਦਿੰਦਾ ਇੱਦਾਂ। ਅਤੇ ਕਹਿੰਦਾ ਨਹੀਂ ਭਾਅ ਜੀ, ਤੁਸੀਂ ਇੱਦਾਂ ਕਰੋ ਵੀ ਮੈਨੂੰ ਫਿਊਜ਼ ਦਿਓ, ਮੈਂ ਲਾ ਦੇਣਾ। ਅਤੇ ਮੈਂ ਸੁੱਚ ਕੱਟਿਆ, ਕੱਟ ਕੇ ਮੈਂ ਗਲਵਜ਼ ਸੀਗੇ ਮੇਰੇ ਹੱਥਾਂ ਦੇ ਵਿੱਚ, ਗਲਵਜ਼ ਮੈਂ ਇੱਦਾਂ ਸਕੂਟਰ 'ਤੇ ਰੱਖਣ ਲੱਗਾ ਅਤੇ ਇਹ ਮੁੰਡਾ ਵੀ ਲਾਗੇ ਖੜ੍ਹਾ ਸੀਗਾ ਅਤੇ ਉਹ ਜਿੱਦਾਂ ਹੀ ਉੱਪਰੋਂ ਇਹ ਡਿੱਗਿਆ, ਇਹਨੇ ਰੋਡ ਪਿਆ, ਕਹਿੰਦਾ ਉੱਤੋਂ ਡਿੱਗ ਪਿਆ, ਦੇਖੀ ਭਾਅ ਜੀ। ਮੈਂ ਜਿੱਦਾਂ ਹੀ ਗਿਆ ਤਾਂ ਥੱਲੇ ਪਿਆ ਸੀਗਾ। ਮੈਨੂੰ ਇੰਨਾ ਨਹੀਂ ਪਤਾ ਵੀ ਉੱਪਰੋਂ ਕਰੰਟ ਲੱਗਾ, ਕੀ ਹੋਇਆ ਕੀ ਨਹੀਂ ਹੋਇਆ।
ਨਹੀਂ ਸਰ, ਕੋਈ ਕਰੰਟ ਦੀ ਆਵਾਜ਼ ਆਈ ਜਾਂ ਕੁਛ ਉਹਨੇ ਚੀਜ਼?
ਆਵਾਜ਼ ਕੁਛ ਨਹੀਂ ਆਈ ਜੀ। ਹਾਂਜੀ, ਸੁੱਚ ਕੱਟਿਆ ਜੀ।
ਸੁੱਚ ਕੱਟਿਆ ਹੋਇਆ ਸੀਗਾ ਜੀ?
ਇਹ ਤਾਂ ਪਜਾਮਾ ਜਲਿਆ ਉਹਦਾ ਜੀ।
ਸਰ, ਜਿੱਦਾਂ ਮੌਕੇ ਦੀ ਕੰਡੀਸ਼ਨ ਦੱਸ ਰਹੇ ਆ ਕਿ ਕਹਿੰਦੇ ਆ ਕਿ ਉਹਨਾਂ ਦਾ ਪਜਾਮਾ ਜਲਿਆ ਹੋਇਆ ਸੀ, ਲੱਤ ਉਹਨਾਂ ਦੀ ਕਾਲੀ ਪਈ ਹੋ ਆ ਕਿ ਕਰੰਟ ਲੱਗਾ ਆ, ਕੋਈ ਇੱਦਾਂ ਦੀ ਤੁਹਾਨੂੰ ਨਹੀਂ ਲੱਗਾ ਕੁਝ?
ਨਹੀਂ ਸਰ, ਮੈਨੂੰ ਨਹੀਂ ਕੁਛ ਵੀ ਲੱਗਾ ਐਵੇਂ। ਮੈਂ ਕਹਿੰਦਾ ਵੀ ਦੇਖਿਆ ਹੀ ਨਹੀਂ ਗਾ। ਮੈਂ ਜਿੱਦਾਂ ਸਕੂਟਰ 'ਤੇ ਗਲਵਜ਼ ਰੱਖਣ, ਹਾਲੇ ਵੀ ਉੱਥੇ ਹੀ ਪਏ ਹੋਣੇ, ਮੌਕਾ ਦੇਖ ਸਕਦੇ ਤੁਸੀਂ ਜਾ ਕੇ।
ਠੀਕ। ਹਾਂਜੀ ਸਰ, ਕਿਆ ਨਾਮ ਜੀ?
ਮੇਰਾ ਨਾਮ ਜੀ Inderjit Singh, Powercom and transport ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ hoshiarpur.
ਅੱਛਾ ਜੀ, ਇਹ ਕੀ ਮਾਮਲਾ ਹੈ ਸਰ ਸਾਹਮਣੇ ਆਇਆ?
ਮਾਮਲਾ ਜੀ ਅੱਜ ਸਵੇਰੇ 9:30 ਵਜੇ ਮੈਨੂੰ ਫੋਨ ਆਇਆ ਕਿ ਜਿਹੜੇ ਸਰਵਨ ਵਿੱਚ ਸਾਥੀ ਆ ਮਨਿੰਦਰ ਨਾਮ ਨੇ ਸਾਥੀ ਆ ਜਿਹੜੇ ਕੰਮ ਆਇਆ ਸਾਡਾ ਬਿਜਲੀ ਠੇਕਾ ਕੰਮ ਆਇਆ, ਉਹ ਭਾਗੋਵਾਲ ਪਿੰਡ ਦੇ ਰਹਿਣ ਵਾਲੇ ਆ। ਉਹਨਾਂ ਸਾਥੀ ਨਾਲ ਕਹਿੰਦੇ ਸੀ ਕਿ ਇਹ ਜਿਹੜਾ ਟਰਾਂਸਫਾਰਮ ਤੋਂ ਕਰੰਟ ਲੱਗਣ ਕਾਰਨ ਜਿਹੜਾ ਐਕਸੀਡੈਂਟ ਹੋ ਗਿਆ। ਤੇ ਜਿੱਥੇ ਤੱਕ ਅਸੀਂ ਪੁੱਛਗਿੱਛ ਕੀਤੀ ਸਾਰਿਆਂ ਤੋਂ ਤੇ ਉਹਨਾਂ ਨੇ ਫਿਰ ਦੱਸਿਆ ਕਿ civil hospital ਲੈ ਕੇ ਗਏ ਆ। ਅਸੀਂ ਇੱਥੇ ਆ ਕੇ ਦੇਖਿਆ ਤਾਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਸੀਗਾ ਡਾਕਟਰ ਵੱਲੋਂ। ਪਰ ਗੱਲ ਇਹ ਕੋਈ ਪਹਿਲਾ ਹਾਦਸਾ ਨਹੀਂ ਹੋਇਆ ਪੰਜਾਬ 'ਚ, ਤੁਹਾਨੂੰ ਵੀ ਪਤਾ ਆ, ਤੁਸੀਂ ਇਹ ਕਵਰੇਜ ਕਰਦੇ ਹੋ। ਇਹ ਕੋਈ ਪੰਜਾਬ 'ਚ ਪਹਿਲਾ ਹਾਦਸਾ ਨਹੀਂ ਹੋਇਆ ਕਿ ਠੇਕਾ ਕਾਮੇ ਦੀ ਮੌਤ ਹੋਈ ਹੋਵੇ, ਕਿਉਂਕਿ punjab sarkar ਤੇ ਇੱਥੋਂ ਦੇ ਜਿਹੜੇ ਐਮਐਲਏ ਨੇ, ਕੈਬਨਿਟ ਮੰਤਰੀਆਂ ਨੇ, ਇਹ ਖਾਸ ਕਰ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਇੰਨਾ ਕੁ ਧੱਕਾ ਥੱਲੇ ਵਰਕਰਾਂ ਨਾਲ ਕਰ ਰਹੀ ਆ, ਠੇਕਾ ਕਾਮੇ ਨਾਲ ਕਰ ਰਹੀ ਆ। ਇਹਨਾਂ ਨੇ ਆਪਣੇ ਮੁਲਾਜ਼ਮ ਨੂੰ ਤਾਂ ਕੁਝ ਨਹੀਂ ਕਹਿਣਾ ਜਿਹੜਾ ਕਿ ਸਰਕਾਰੀ ਤਨਖਾਹ ਦਾ ਜਿਹੜਾ ਆਨੰਦ ਮਾਣ ਰਿਹਾ ਆ। ਕਈ ਇਹਨਾਂ ਦੇ ਅਜਿਹੇ ਸਾਥੀ ਨੇ ਘਰਾਂ ਵਿੱਚ ਬੈਠ ਕੇ ਹੀ ਜਿਹੜਾ ਕੀ ਆ ਇਸ ਸਿਸਟਮ ਨੂੰ ਚਲਾ ਰਹੇ ਆ, ਨਾ ਕਿ ਇਹ ਨਹੀਂ ਕਹਿੰਦੇ ਕਿ ਅਸੀਂ ਵੀ ਸਗੋਂ ਅਸੀਂ ਵੀ ਸਰਕਾਰੀ ਖਜ਼ਾਨੇ ਵਿੱਚੋਂ ਤਨਖਾਹ ਲੈ ਰਹੇ ਆ, ਅਸੀਂ ਵੀ ਉਹਨਾਂ ਕੰਮ ਕਰਨ ਦੇ ਹੱਕਦਾਰ ਬਣਦੇ ਆ। ਪਰ ਇਹ ਹਮੇਸ਼ਾ ਹੀ ਠੇਕਾ ਕਾਮੇ ਦੀ ਜਿਹੜੀ ਕਿ ਇਹ ਜਿਹੜੀ ਬਲੀ ਕਹਿ ਲਓ, ਬਲੀ ਚਾੜ੍ਹਦੇ ਆ ਇਹ ਠੇਕਾ ਕਾਮੇ ਦੀ। ਇਹ ਪੰਜਾਬ ਦੇ ਵਿੱਚ ਕੋਈ ਕਹਿ ਲਓ ਕਿ 450 ਦੇ ਕਰੀਬ ਨੌਜਵਾਨ ਮੁੰਡੇ ਮਤਲਬ ਕਹਿ ਲਓ ਕਿ ਹਾਦਸਾਗ੍ਰਸਤ ਹੋ ਗਏ, ਕਈਆਂ ਦੀਆਂ ਤਾਂ ਮੌਤਾਂ ਹੋ ਗਈਆਂ, ਕਈ ਅਪੰਗ ਹੋ ਕੇ ਬੈੱਡ ਤੇ ਪਏ ਆ, ਪਰ ਨਾ ਹੀ ਸਰਕਾਰ ਨਾ ਹੀ ਮੈਨੇਜਮੈਂਟ ਕੋਈ ਸਾਰ ਲੈਂਦੀ ਹੈ ਇਹਨਾਂ ਦੀ।
ਮੈਨੇਜਮੈਂਟ ਕੋਈ ਇਹਦੇ ਇੰਸ਼ੋਰੈਂਸ ਨਹੀਂ ਹੁੰਦੀ ਤੁਹਾਡੀ ਜਦੋਂ ਤੁਹਾਡੀ ਜੋਬ ਲੱਗਦੀ ਹੈ?
ਇੰਸ਼ੋਰੈਂਸ ਹੁੰਦੀ ਆ, ਕੰਪਨੀ ਦੀ ਹੁੰਦੀ ਆ। ਹੁਣ ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਆ, ਇੰਸ਼ੋਰੈਂਸ ਦੇ ਵਿੱਚ ਕੀ ਆ, ਉਹਦੇ ਜਿਹੜੀ ਇੰਸ਼ੋਰੈਂਸ ਕੰਪਨੀ ਦੀਆਂ ਪਾਲਿਸੀਆਂ ਨੇ ਉਹਦੇ ਵਿੱਚ ਜੇਕਰ ਹੁਣ ਜਿਵੇਂ ਆ ਸਾਥੀ ਦਾ ਐਕਸੀਡੈਂਟ ਹੋਇਆ, ਇਹ ਤਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋਊਗਾ। ਦਿਸ ਸਾਨੂੰ ਵੀ ਰਿਹਾ ਆ ਕਿ ਕਰੰਟ ਲੱਗਾ ਆ ਸਾਥੀ ਨੂੰ, ਪਰ ਜਿਹੜੇ ਇੱਥੋਂ ਦੇ ਅਧਿਕਾਰੀ ਆ ਉਹ ਇਹ ਕਹਿ ਰਹੇ ਆ ਕਿ ਸਾਥੀ ਦਾ ਪੈਰ ਸਲਿੱਪ ਹੋ ਗਿਆ, ਉਹ ਤਾਂ ਗਿਰ ਗਿਆ। ਕਿਉਂਕਿ ਇਹੋ ਜਿਹੇ ਹਾਦਸੇ, ਇਹੋ ਜਿਹੇ ਸਲਿੱਪ ਅਸੀਂ ਰੋਜ਼, ਕਿਉਂਕਿ ਅਸੀਂ ਵੀ ਉਹਨਾਂ ਲਾਈਨਾਂ ਤੇ ਹੀ ਕੰਮ ਕਰਦੇ ਆ, ਸਾਡੇ ਵੀ ਪੈਰ ਸਲਿੱਪ ਹੁੰਦੇ ਆ, ਪਰ ਇਹੋ ਜਿਹਾ ਤਾਂ ਹੈ ਨਹੀਂ ਕਿ ਕਿਸੇ ਦੀ ਸਾਥੀ ਦੀ ਮੌਤ ਹੋ ਜੇ। ਪਰ ਇਹ ਜਿਹੜਾ ਹਾਦਸਾ ਹੋਇਆ ਆ ਇਹ ਬਹੁਤ ਹੀ ਕਹਿ ਲਓ ਕਿ ਦੁਖਦਾਇਕ ਹੋਇਆ ਪਰਿਵਾਰ ਵਾਸਤੇ ਵੀ, ਸਾਡੇ ਵਾਸਤੇ ਵੀ। ਸਾਡਾ ਭਰਾ ਸੀਗਾ, ਪਰਿਵਾਰ ਦਾ ਮੈਂਬਰ ਤਾਂ ਸੀਗਾ ਹੀ, ਸਾਰਾ ਪਰਿਵਾਰ ਇੱਥੇ ਡਿਪੈਂਡ ਸੀਗਾ। ਆਉਣ ਵਾਲੇ ਟਾਈਮ 'ਚ ਸਾਡਾ ਤਾਂ ਇਹ ਫੈਸਲਾ ਆ ਕਿ hoshiarpur ਜ਼ਿਲ੍ਹੇ ਦਾ ਪੂਰੇ ਦਾ ਬਿਜਲੀ ਬੋਰਡ ਦਾ ਠੇਕਾ ਕਾਮਿਆਂ ਵੱਲੋਂ ਕੰਮ ਬੰਦ ਰਹੂਗਾ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਮੈਨੇਜਮੈਂਟ ਨੇ ਹਮੇਸ਼ਾ ਆਪਣੇ ਕਹਿ ਲਓ ਕਿ ਸਰਕਾਰੀ ਮੁਲਾਜ਼ਮਾਂ ਦਾ ਹੀ ਸਾਥ ਦਿੱਤਾ ਹੈ, ਕਦੇ ਠੇਕਾ ਕਾਮੇ ਦੀ ਕਿਸੇ ਨੇ ਸਾਰ ਨਹੀਂ ਲਈ। ਸੋ ਸਰਕਾਰ ਨੂੰ ਵੀ ਅਸੀਂ ਇਹੀ ਚੇਤਾਵਨੀ ਦਿੰਦੇ ਆ, ਇੱਥੇ ਦੇ ਜਿਹੜੇ ਲੋਕਲ ਮਿਨਿਸਟਰ ਨੇ, ਕੈਬਨਿਟ ਮੰਤਰੀ ਨੇ ਡਾਕਟਰ ਰਵਜੋਤ, ਜਿਵੇਂ ਕਿ ਐਮਐਲਏ ਜਿੰਪਾ, ਇਹਨਾਂ ਨੂੰ ਵੀ ਅਸੀਂ ਸਾਫ਼ ਚੇਤਾਵਨੀ ਤੁਹਾਡੇ ਜ਼ਰੀਏ ਕਹਿੰਦੇ ਆ ਕਿ ਇਸ ਪਰਿਵਾਰ ਦੀ ਬਾਂਹ ਫੜ ਲਈ ਜਾਵੇ, ਤਾਂ ਆਉਣ ਵਾਲੇ ਜੇਕਰ ਨਹੀਂ ਕਰਦੇ ਕੁਝ ਤਾਂ ਆਉਣ ਵਾਲੇ ਟਾਈਮ 'ਚ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ।
ਭਾਜੀ ਕੀ ਹਾਲ ਆ?
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.